ਵੀਰੇ, ਲਾਈਨ ਬਣਾ ਲਓ ਯਾਰ, ਏਦਾਂ ਫਿਰ ਉਹੀ ਗੱਲ ਹੋ ਗਈ। ਭਾਈ ਜੀ, ਲਾਈਨ ਬਣਾ ਲਓ, ਜਿਹਦਾ ਨਾਮ ਬੋਲੂਗਾ ਆਈ ਜਾਓ। ਲਾਈਨ ਲਵਾ ਦੇ ਯਾਰ।
ਪੰਜ ਜਣਿਆਂ ਦਾ ਨਾਮ ਬੋਲ ਦੋ ਪਹਿਲਾਂ।
ਭੈਣ ਜੀ, ਲਾਈਨ ਚੱਲ ਰਹੀ ਹੈ।
ਰਜਨੀ ਕੌਰ ਸਾਹਨੇਵਾਲ।
ਕਿੰਨੇ ਕੁ ਬੰਦੇ ਹੋ ਗਏ?
ਮੰਜੂ ਰਾਣੀ।
ਇਧਰ ਕਰੀ ਮਾਮੂ, ਭਾਜੀ ਨੂੰ ਕਰੇ। ਭਾਜੀ, ਚੇਅਰਮੈਨ ਸਾਹਿਬ।
ਬਾਈ ਜੀ।
ਚੇਅਰਮੈਨ ਸਾਹਿਬ।
ਅਰੇ।
ਆ ਰਿਹਾ ਜੀ, ਆ ਰਿਹਾ। ਆ ਰਿਹਾ ਜੀ, ਰੁਕ ਜਾਓ, ਰੁਕ ਜਾਓ।
ਬਾਈ ਜੀ।
ਮਾਮੂ, ਪਿੱਛੇ ਹੋ ਜਾ ਮਾੜਾ ਜਿਹਾ।
ਬਾਈ ਜੀ, ਦੇਖਿਓ ਜੀ।
ਅਸੀਂ ਜਿਹੜੀ ਸੇਵਾਵਾਂ ਜਿਹੜੀ ਕੀਤੀਆਂ ਜਾ ਰਹੀਆਂ ਨੇ ਤੇ
ਸੋ ਬਹੁਤ ਭਾਰੀ ਬਰਸਾਤ ਦੇ ਕਾਰਨ ਹਲਕਾ ਸਾਹਨੇਵਾਲ ਦੇ ਸਾਡੇ ਭੈਣ ਭਰਾਵਾਂ ਦੇ ਬਹੁਤ ਸਾਰੇ ਫੋਨ ਆਏ ਕਿ ਸਾਡਾ ਮਕਾਨ, ਕੱਚਾ ਮਕਾਨ ਚੋ ਰਿਹਾ। ਸੋ ਉਹਦੇ ਲਈ ਤਰਪਾਲਾਂ ਮੰਗਾਈਆਂ ਗਈਆਂ। ਤਰਪਾਲਾਂ ਤਾਂ ਜੋ ਜਿਹੜਾ ਚੋਂਦਾ ਹੈ ਬਰਸਾਤ ਦੇ ਵਿੱਚ ਮਕਾਨ ਚੋ ਰਿਹਾ, ਉਹਦੇ ਥੋੜ੍ਹਾ ਬਹੁਤਾ ਹੱਲ ਕੀਤਾ ਜਾਵੇ ਤੇ ਨਾਲ ਦੀਆਂ ਤਰਪਾਲਾਂ ਦਿੱਤੀਆਂ ਜਾ ਰਹੀਆਂ। ਨਾਲ ਹੀ ਭੈਣ ਭਰਾਵਾਂ ਨੂੰ ਕੱਲ੍ਹ ਪੋਸਟ ਪਾਈ ਸੀ ਕਿ ਬਹੁਤ ਸਾਰੇ ਕਹਿੰਦੇ ਸਾਡੇ ਦਿਹਾੜੀ ਤੇ ਜਾਂਦੇ ਸੀ ਤੇ ਕੰਮ ਕਾਰ ਹੈ ਨਹੀਂ, ਰਾਸ਼ਨ, ਉਹਨਾਂ ਨੂੰ ਨਾਲ ਥੋੜ੍ਹਾ ਥੋੜ੍ਹਾ ਜਿਹੜਾ ਜਿੰਨਾ ਵੀ ਸਹਿਯੋਗ ਨਾਲ ਰਾਸ਼ਨ ਦਿੱਤਾ ਜਾ ਰਿਹਾ। ਸੋ ਅੱਜ ਰਾਸ਼ਨ ਤੇ ਤਰਪਾਲਾਂ ਹਲਕਾ ਸਾਹਨੇਵਾਲ ਦੇ ਜਿਹੜੇ ਪਿੰਡ ਆ ਸਾਡੇ ਭੈਣ ਭਰਾ ਦੇ, ਉਹਨਾਂ ਨੂੰ ਦਿੱਤੇ ਜਾ ਰਹੇ ਆ। ਸੋ ਜਿੱਥੇ ਮੇਰੀ ਡਿਊਟੀ ਕਰਤਾਰਪੁਰ ਸਾਹਿਬ ਲੱਗੀ, ਸੁਲਤਾਨਪੁਰ ਲੋਧੀ ਦੇ ਲੱਗੇ ਹੋਏ ਆ, ਉੱਥੇ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪਹਿਲੇ ਦਿਨ ਤੋਂ ਹੀ ਉਹਨਾਂ ਦੇ ਹੁਕਮ ਅਨੁਸਾਰ ਉੱਥੇ ਸੇਵਾ ਚੱਲ ਰਹੀ ਹੈ। ਸੋ ਸਾਰਾ ਹੀ ਸਮਾਨ, ਜਿਹੜਾ ਵੀ ਸਮਾਨ, ਰਾਸ਼ਨ ਹੋ ਗਿਆ, ਡੰਗਰਾਂ ਦਾ ਚਾਰਾ ਹੋ ਗਿਆ, ਹੋਰ ਵੀ ਤਰਪਾਲਾਂ, ਮੱਛਰਦਾਨੀਆਂ, ਹਰ ਚੀਜ਼ ਉੱਥੇ ਮੁਹੱਈਆ ਕਰਾ ਰਹੇ ਆ। ਸੋ ਹਲਕਾ ਸਾਹਨੇਵਾਲ ਚੋਂ ਬਹੁਤ ਸਾਰੇ ਫੋਨ ਆਉਂਦੇ ਸੀ ਕਿ ਸਾਡੇ ਮਕਾਨ ਚੋ ਰਹੇ ਆ, ਇਹਨਾਂ ਲਈ ਖਾਸ ਕਰਕੇ ਤਰਪਾਲਾਂ ਮੰਗਾ ਕੇ ਸਾਰੇ ਭੈਣ ਭਰਾਵਾਂ ਨੂੰ ਦਿੱਤੀਆਂ ਜਾ ਰਹੀਆਂ।
ਮੁੰਡੀਆ, ਕਿਸ ਤਰ੍ਹਾਂ ਦੀ ਸਥਿਤੀ ਹੈ ਜਿਹੜੀ ਆਸ-ਪਾਸ ਇਲਾਕਿਆਂ ਦੇ ਵਿੱਚ, ਜਿਸ ਤਰ੍ਹਾਂ ਦਰਿਆਵਾਂ ਦੇ ਵਿੱਚ ਪਾਣੀ ਜਿਹੜਾ
ਦੇਖੋ, ਆਪਣੇ ਪਰਮਾਤਮਾ ਦੀ ਕਿਰਪਾ, ਸਿਰਫ ਜਿਹੜੀ ਫਸਲਾਂ ਦਾ ਨੁਕਸਾਨ ਹੋਇਆ। ਸੋ ਬਹੁਤ ਸਾਰੇ ਕਰਤਾਰਪੁਰ, ਫਿਰੋਜ਼ਪੁਰ, ਗੁਰਦਾਸਪੁਰ, ਪਠਾਨਕੋਟ, ਜਿੱਥੇ ਲੋਕਾਂ ਦੇ ਘਰ ਰੁੜ੍ਹ ਗਏ, ਬਹੁਤ ਮਾੜੀ ਹਾਲਤ ਕਹਿ ਸਕਦੇ ਹਾਂ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਅਸੀਂ ਸਾਰੇ ਹੀ ਕਿ ਸੱਚੇ ਪਾਤਸ਼ਾਹ, ਇਹ ਬਹੁਤ ਨੁਕਸਾਨ ਹੋ ਗਿਆ, ਹੁਣ ਵੀ ਬਖਸ਼ ਲਓ ਸਾਨੂੰ ਸਾਰਿਆਂ ਨੂੰ, ਕਿਉਂਕਿ ਬਹੁਤ ਲੋਕਾਂ ਦਾ ਰੋਣਾ ਦੇਖਣ ਨਹੀਂ ਜਾ ਰਿਹਾ, ਦੇਖ ਕੇ ਆਪ ਰੋਣਾ ਆਉਂਦਾ। ਜਿੰਨੇ ਹਾਲਾਤ ਲੋਕਾਂ ਦੇ ਬਣਾਏ ਹੋਏ ਘਰ ਰੁੜ ਗਏ, ਡੰਗਰ ਰੁੜ ਰੁੜ ਰਹੇ ਆ। ਸੋ ਸਾਰਿਆਂ ਦੀ ਕੋਸ਼ਿਸ਼ ਕਰਕੇ ਸਾਰੇ ਜਾਨ ਤੇ ਮਾਲ ਦੀ ਰਾਖੀ ਸਰਕਾਰ ਵੱਲੋਂ ਅਸੀਂ ਰੱਖਿਆ ਕਰ ਰਹੇ ਹਾਂ। ਪ੍ਰਸ਼ਾਸਨ ਲੱਗਾ ਹੋਇਆ ਰਾਸ਼ਨ ਲਈ, ਚਾਰੇ ਲਈ, ਸਪੈਸ਼ਲ ਗਿਰਦਾਵਰੀ ਦੇ ਹੁਕਮ ਦੇ ਦਿੱਤੇ, ਉਹਨਾਂ ਦਾ ਜਿੰਨਾ ਨੁਕਸਾਨ ਹੋਇਆ ਉਹ ਮਿਲੂਗਾ। ਸੋ ਨਾਲ ਡਾਕਟਰਾਂ ਦੀਆਂ ਟੀਮਾਂ ਲੱਗੀਆਂ ਹੋਈਆਂ, ਡੰਗਰਾਂ ਦੇ ਡਾਕਟਰਾਂ ਦੀਆਂ ਟੀਮਾਂ ਲੱਗੀਆਂ ਹੋਈਆਂ, ਹਰ ਚੀਜ਼ ਮੁਹੱਈਆ ਕਰਾ ਰਹੇ ਹਾਂ ਤਾਂ ਜੋ ਜਿਹੜੀ ਇਹੋ ਜਿਹੀ ਔਖੀ ਘੜੀ ਦੇ ਵਿੱਚ ਜਿਹੜਾ ਅਸੀਂ ਸੇਵਾਦਾਰ ਸਾਨੂੰ ਲੋਕਾਂ ਨੇ ਬਣਾਇਆ, ਅਸੀਂ ਇਸ ਸੇਵਾਦਾਰ ਬਣ ਕੇ ਕੰਮ ਆ ਸਕੀਏ। ਸੋ ਬਹੁਤ ਬਹੁਤ ਧੰਨਵਾਦ।
ਕਾਫੀ ਪਰਿਵਾਰ ਆ ਜਿਹੜੇ ਹੜ੍ਹ ਪ੍ਰਭਾਵਿਤ ਹੋਏ ਨੇ, ਜਿਸ ਦੇ ਨਾਲ ਨਾਲ ਕਾਫੀ ਨੁਕਸਾਨ ਹੋਇਆ ਵਾ, ਤਾਂ ਕੀ ਪੰਜਾਬ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਹੋਰ ਪੁਖਤਾ ਪ੍ਰਬੰਧ ਨੇ?
ਬਹੁਤ ਬਹੁਤ ਸਾਰੇ ਜੀ, ਦੇਖੋ, 15,000 ਪਰਿਵਾਰਾਂ ਨੂੰ ਅਸੀਂ ਪਹਿਲਾਂ ਦਰਿਆ ਦੇ ਵਿੱਚੋਂ ਬਾਹਰ ਕੱਢਿਆ। 15,000 ਬੰਦਾ ਜਿਹੜਾ ਦਰਿਆਵਾਂ ਦੇ ਵਿੱਚ ਸੀਗਾ, ਉਹ ਸਾਡੀ SDRF ਦੀ ਟੀਮ ਨੇ ਕਿਸ਼ਤੀਆਂ ਲਗਾਈਆਂ ਸੀ, ਉਹਨਾਂ ਨੂੰ ਕੱਢਿਆ। ਸੋ ਉਹਨਾਂ ਦੇ ਘਰਾਂ ਦੇ ਲਈ ਜਿਹੜਾ ਉਹਨਾਂ ਦਾ ਰਹਿਣ ਦਾ ਬੰਦੋਬਸਤ ਕੀਤਾ, ਉਹਨਾਂ ਦੀ ਉੱਥੇ ਵੀ ਇਸੇ ਤਰ੍ਹਾਂ ਹੀ ਸੇਵਾ ਚੱਲ ਰਹੀ ਹੈ, ਤਰਪਾਲਾਂ ਦੀ, ਖਾਣ ਪੀਣ ਦੀ, ਰਾਸ਼ਨ ਦੀ, ਡੰਗਰਾਂ ਦੇ ਚਾਰੇ ਦੀ। ਸੋ ਇਹ ਸੇਵਾ ਪਰਮਾਤਮਾ ਵੱਲੋਂ ਮਿਲੀ ਹੋਈ, ਸਾਨੂੰ ਲੋਕਾਂ ਨੇ ਜਿਹੜੀ ਸੇਵਾਦਾਰ ਬਣਾਇਆ, ਅਸੀਂ ਸੇਵਾਦਾਰ ਬਣ ਕੇ ਸੇਵਾ ਨਿਭਾ ਰਹੇ ਹਾਂ।
ਕੁਲਵਿੰਦਰ ਕੌਰ ਜੀ।
ਮੇਰੀ ਹੁਣ ਫੋਟੋ ਆਉਂਦੀ ਹੈ।
ਮਾਤਾ ਬਜ਼ੁਰਗਾਂ ਨਾਲ ਹੋ ਕੇ ਰਖਾ ਦਿਓ ਯਾਰ।
ਮਾਤਾ ਦੀ ਗੱਡੀ ਦਿਖਾਓ।
ਦੇਖਿਓ, ਫੜ ਫੜ ਕੁਲਦੀਪ, ਕੁਲਦੀਪ ਆਪ ਫੜ।
ਆ ਰੱਖ ਕੁਲਦੀਪ ਦਾ ਫੜਾ।
ਆ ਆਟਾ ਰੱਖ ਲਓ, ਚਲੋ ਮਾਤਾ ਜੀ।
ਯਾਰ, ਉਹ ਮਾਈ ਦੇ ਨਾਲ ਕੋਣਾ ਹੋ ਜੋ।
ਜਾਓ ਮਾਤਾ, ਚੱਕ ਲਓਗੇ ਮਾਤਾ ਜੀ?
ਨਾਲ ਦੀ ਨਾਲ ਲਗਾਈ ਚੱਲੋ।
ਲਓ ਜੀ। ਭੈਣ, ਜਿਹੜੀ ਭੈਣ ਕੋਲ ਨਹੀਂ ਚੱਕਿਆ ਜਾਊਗਾ ਦੱਸ ਦਿਓ, ਔਰ ਸਕੂਟਰ ਤੇ ਰਖਾ ਦਾਂਗੇ।
ਆ ਨਾਲ ਆਓ, ਮਾਤਾ ਦੇ ਰਖਾ ਦਿਓ, ਇੱਕ ਜਣਾ ਨਾਲ ਆ ਜਾਓ।
ਆ ਰਖਾ ਦਿਓ ਨਾਲ।
ਕੋਈ ਨਹੀਂ ਬੀਬੀ, ਨਹੀਂ ਹੋਗਾ ਕੋਈ।
ਆ ਰਖਾ ਦੇ ਕਰੋ ਨਾਲ।
ਮਾਤਾ ਹੋ ਜਾ ਨਾਲ ਹੋ ਜਾ।
ਆ ਰਖਾ ਦੇ ਕੋਲ, ਆ ਰੱਖਿਆ ਮਾਤਾ ਜਾ ਰੱਖ।
ਆ ਮਾਤਾ ਦੇ ਨਾਲ ਰਖਾ ਦੇ, ਜਿੱਥੇ ਮਾਤਾ ਕਹਿੰਦੀ ਆ ਆਪੇ ਲੈ ਜਾਓ।
ਆ ਲੈ, ਆ ਲੈ, ਜਾ ਲੈ।
ਜਾਓ ਰੱਖੋ ਪਹਿਲਾਂ।
ਉਹ ਰੁਕ ਜਾਓ, ਬੋਲ।
ਪਿੱਛੇ ਵੀ ਲਓ ਭੈਣ, ਇੱਥੇ ਖੜ ਜਾ ਨਾ, ਲਾਗੇ ਆ ਕੇ ਬੋਲੀ ਜਾ ਨਾਲ ਨਾਲ।
ਰੀਪਰ ਆ ਜਾਓ।
ਇੱਥੇ ਲਾਗੇ ਆ ਜਾਣਾ ਤੂੰ ਯਾਰ, ਪਿੱਛੇ ਨੂੰ ਨਾ ਜਾ, ਫਿਰ ਭੁਲੇਖਾ
ਦੇਖੋ ਮਾੜਾ ਜਿਹਾ।
ਜਿਹੜਾ ਕੋਈ ਰਹਿ ਗਿਆ ਇੱਥੇ
ਲੱਗੀ ਜਾਊ।
ਭਾਜੀ
ਲਿਖੀ ਜਾਏ।
ਇੱਥੇ ਬੋਲੀ ਜਾ ਬਸ।
ਨਾਲ।
ਚਲੋ ਭੈਣ, ਇਹ ਹੋਏ ਸਾਰੇ ਚੈੱਕ ਕਰ ਲਓ।
ਰੱਖ।
ਠੀਕ।
ਲਓ ਜੀ।
ਮੈਨੂੰ ਵੀ ਦੇ ਦਿਓ ਜੀ।
ਨਾ ਬੋਲ, ਨਾ ਬੋਲਣਾ, ਸਾਰੇ ਨਾ ਬੋਲਣਾ।
ਪਿੱਛੇ ਹੋ ਜਾ ਯਾਰ। ਕੋਈ ਬੰਦਾ ਨਹੀਂ ਰਹੂਗਾ, ਘਬਰਾਓ ਨਾ।
ਪਹਿਲਾਂ ਭੈਣਾਂ ਨੂੰ ਜਾਣ ਦਿਓ।
ਮੈਂ ਲੇਡੀ ਨੂੰ ਦੇਣੇ ਆ ਬਾਅਦ।
ਪਹਿਲਾਂ ਭੈਣਾਂ ਨੂੰ ਜਾਣ ਦਿਓ, ਸਾਰਿਆਂ ਨੂੰ ਦੇਵਾਂਗੇ।
ਲੇਡੀ ਵਾ।
ਕਾਹਲੀ ਨਾ ਕਰੋ, ਸਾਰਿਆਂ ਲਈ ਹੈਗਾ ਜੀ।
ਚੰਗਾ ਜੀ, ਚੰਗਾ।
ਇੱਕ ਮਿੰਟ, ਇੱਕ ਮਿੰਟ।
ਉਰੇ ਮੈਂ ਬੋਰ ਕਰ ਦਿੰਦਾ ਜੀ।
ਮੈਂ ਕਿਹਾ ਜੀ ਸਾਰਿਆਂ ਨੂੰ ਦਵਾਂਗੇ, ਕਿਸੇ ਨੂੰ ਵੀ ਖਾਲੀ ਨਹੀਂ ਤੋਰ।
ਚੰਗਾ ਜੀ।
ਪਹਿਲਾਂ ਭੈਣਾਂ ਨੂੰ।
ਪਹਿਲਾਂ ਰਾਸ਼ਨ ਭੈਣਾਂ ਨੂੰ ਮਿਲੂਗਾ, ਫਿਰ ਤਰਪਾਲਾਂ ਦੇਵਾਂਗੇ ਸਾਰੇ।
ਅਸਾਂ ਰਾਹ ਛੱਡ ਦੇ ਥੋੜਾ ਬਾਈ, ਥੋੜਾ ਰਾਹ ਛੱਡ ਦੋ ਯਾਰ, ਸਾਈਡ ਤੇ ਹੋ ਇੱਧਰ ਸਾਈਡ ਤੇ।
ਅੱਗੇ ਨੂੰ ਭੈਣਾਂ ਨੂੰ ਕਹੋ ਅੱਗੇ ਨੂੰ ਜਾਈ ਜਾਓ ਉੱਧਰ ਦੀ।
ਆ ਜਾਓ।
ਓਕੇ ਭੈਣ ਜੀ। ਇੱਕ ਦੇਖੋ, ਇੱਕ ਪਰਿਵਾਰ 'ਚ ਇੱਕ ਮੈਂਬਰ ਹੀ ਲਵੇ ਜੀ।
ਠੀਕ ਆ ਜੀ ਬਾਈ।
ਚੰਗਾ ਨਹੀਂ ਲੱਗਦਾ, ਸੇਵਾ ਦਾ ਕੰਮ ਹੈ।
ਚੰਗਾ ਬਾਈ।
ਕੋਈ ਚੰਗਾ ਨਹੀਂ ਲੱਗਦਾ ਜੀ। ਇੱਕ ਪਰਿਵਾਰ 'ਚ ਇੱਕ ਮੈਂਬਰ ਹੀ
ਇਹ ਨਾ ਹੋਵੇ ਇੱਕ ਪਰਿਵਾਰ 'ਚ ਦੋ ਚੱਲ ਜੇ, ਦੂਜਾ ਵਿਚਾਰਾ ਉੱਧਰ ਜਾਵੇ, ਚੰਗਾ ਨਹੀਂ ਲੱਗਦਾ।
ਰਹਿ ਜਾਵੇ,
ਇੱਥੇ ਬੋਰ ਮੈਂ ਹੀ ਕਰਦਾ ਕਲੋਨੀ ਦੇ ਸਾਰੇ।
ਉਹ ਚਾਚਾ ਬਸ ਕਰ ਹੁਣ।
ਹਾਂ, ਇਹ ਜਿਹੜਾ ਮੁਫਤ ਗਰੀਬ ਹੈ, ਦਾਰੂ ਤੜਕੀ ਦੀ।
ਬੋਰਾਂ ਵਾਲਾ ਮੇਜਰ।
ਜੇ ਰਾਸ਼ਨ ਘੱਟ ਆ ਫਿਰ ਘਾਟਾ ਲਈ ਜਾਓ, ਕੱਲਾ ਦੂਜਾ ਬਾਅਦ ਚ ਉਹ ਲਈ ਜਾਓ। ਉਹ ਬਾਕੀਆਂ ਨੂੰ ਬਾਅਦ ਚ ਦੇ ਦਾਂਗੇ।
ਆ ਜਾਓ, ਚਲੋ ਲੰਘ
ਆ ਜਾਓ ਬੀਬੀ, ਇੱਧਰ ਆ ਗੁੱਡੀ।
ਇੱਧਰ ਲੱਗ ਜਾਓ, ਇੱਧਰ ਲੱਗ ਜਾਓ।
ਜੇ ਹੁਣ ਸਭ ਤੋਂ ਲਾਸਟ, ਨਹੀਂ ਨਹੀਂ, ਸਭ ਤੋਂ ਲਾਸਟ ਆਟਾ ਯਾਰ, ਏਦਾਂ ਕਰੀ ਜਾਂਦਾ ਭੈਣਾਂ ਨੂੰ ਧਿਆਨ ਦੇ।
ਆਹ ਰਖਾ ਦੋ ਨਾਲ।
ਆ ਲੈ ਬੀਬੀ, ਆ ਲੈ ਲਓ ਬੀਬੀ, ਫੜ ਲਓ ਆਟਾ।
ਮੰਗਾ ਲਓ ਗੱਡੀ ਤੇ ਉੱਥੇ ਦੀਆਂ ਮੰਗਾ ਲਓ।
ਹਾਂਜੀ ਹਾਂਜੀ।
ਭਾਜੀ ਇੱਥੇ ਆ ਜਾਓ। ਆ ਨਾਂ ਲਿਖ ਮਾਤਾ ਦਾ, ਮਾਤਾ ਦਾ ਨਾਂ ਰੁਕ ਜਾਓ। ਆਓ ਭੈਣ।
ਉਧਰ ਚਲੋ, ਉਧਰ।
ਲੈਣ ਜਿਹੜੇ ਨਾਂ ਬੋਲਣੇ ਇੱਥੇ, ਨਾਂ ਬੋਲਣੇ, ਨਾਂ ਬੋਲਣੇ ਸਾਰੇ ਲਾਈਨ ਚ ਆਓ, ਸਾਰਿਆਂ ਨੂੰ ਮਿਲੇਗਾ। ਕੋਈ ਲਾਈਨ ਚ ਆਓ ਆਪਣੀ ਆਪਣਾ ਨਾਂ।
ਆ
ਲਓ ਜੀ, ਰੱਖੀ ਜਾਓ। ਲਓ ਜੀ।
ਮੜਾ ਆਪਾਂ ਪਿੱਛੇ ਆ ਜੀ।
ਲਓ ਜੀ ਯਾਰ।
ਮਾੜਾ ਮਾੜਾ ਜੀ।
ਆ ਜਾ।
ਬਾਈ ਜੀ, ਇੱਥੋਂ ਸਾਈਡ ਤੇ ਵਿਚਾਰਾ।
ਆ ਜਾ ਮਾਤਾ, ਆ ਜਾ। ਤਾਂ ਹੀ ਮਾਤਾ ਦੇ ਰਹੇ, ਤਾਂ ਹੀ ਦੇ ਰਹੇ।
ਤਾਂ ਹੀ ਦੇ ਰਹੇ ਹਾਂ ਜੀ। ਆ ਫੜੋ ਮਾਤਾ, ਚਲੋ।
ਆ ਜਾਓ, ਆ ਜਾਓ, ਆ ਜਾਓ, ਇੱਧਰ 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 ਆ ਜਾਓ।
ਆਓ ਭੈਣ ਜੀ, ਆ ਜਾਓ, ਆ ਜਾਓ। ਆ ਲਿਆ ਤਰਪਾਲ, ਰਾਸ਼ਨ ਦੇ, ਰਾਸ਼ਨ। ਲਓ ਜੀ। ਆਓ ਜੀ ਭਾਈ, ਆ ਜਾਓ ਤਰਪਾਲਾਂ ਲੈਣ।
ਨਾਮ ਬੋਲਦੇ ਨਾ।
ਕਿਆ ਨਾਮ?
ਜਾਓ ਭੈਣ ਜੀ।
ਚਲੋ ਵੀ ਚਲੋ।
ਜਾ ਜਾ, ਤਰਪਾਲ ਤੈਨੂੰ ਚਾਹੀਦੀ, ਤੇਰਾ ਘਰ ਤੋਂ ਚੱਲ।
ਆਇਆ ਹੀ ਹੈ।
ਆਓ ਜੀ।
ਭਾਈ ਦੇਖਣਾ ਇਧਰ, ਭਾਈ ਦੇਖਣਾ ਇਧਰ।
ਚੱਲ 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 ਚੱਲ।
ਉਹ ਬਿੰਦਰ ਆ ਜਾ ਯਾਰ।
ਖਤਮ
ਆ ਜਾ ਬਿੰਦਰ, ਆ ਜਾ, ਆ ਜਾ ਲਾਈਨ 'ਚ।
ਵੀਰੇ, ਪਿੱਛੇ ਹੋ ਜਾਓ ਮਾੜਾ ਜਿਹਾ, ਮਾੜਾ ਮਾੜਾ ਹੋ ਜਾਓ ਸਾਈਡ ਤੇ ਯਾਰ।
ਉਹ ਇਹਦਾ ਪਤਾ ਹੀ ਹੈ ਯਾਰ। ਆ ਫੜ, ਚੱਲ।
ਆ ਦਿਓ ਜੀ।
ਬਾਅਦ ਚ ਫੋਨ ਕਰਿਓ ਵੀਰੇ, ਉਹ ਫਿਰ ਅਸੀਂ
ਆ ਫੜਾ ਆਟਾ ਫੜਾ ਨਾਲ।
ਧਿਆਨ ਰੱਖੋ, ਡਬਲ ਨਾ ਆਵੇ।
इधर देखना भाई, इधर देखो।
ਬਾਈ ਚੱਲ ਚੱਲ ਚੱਲ, ਉਹ ਚੱਲ ਯਾਰ।
ਆ ਜਾ ਤੂੰ ਅਗੇ ਆ ਜਾ। ਤਰਪਾਲ ਪੁੱਛਿਓ, ਤਰਪਾਲ ਕਿਸੇ ਨੂੰ ਤਰਪਾਲ ਨਹੀਂ ਚਾਹੀਦੀ ਤਾਂ ਰਾਸ਼ਨ।
ਜਿਹਨੂੰ ਜ਼ਰੂਰਤ ਆ ਉਹ ਲੈ ਜਾਓ।
ਦੇ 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 ਦੇ
ਹੈ।
ਦੇ ਦੇ ਕੰਨੀਆਂ ਉਹ ਯਾਰ, ਤੂੰ ਇੱਕ ਬਾਰ ਖੋਲ ਪਾਇਆ ਯਾਰ। ਆ ਲੋ
ਆਓ ਜੀ।
ਆ ਲੋ ਜੀ, ਆਓ ਜੀ, ਆ ਲੋ ਜੀ। ਪਰ ਭੈਣਾਂ ਤੋਰ ਲੈ ਤੂੰ। ਜਾਓ ਭੈਣ ਜੀ, ਜਾਓ। ਤੁਸੀਂ ਲੈ ਤੇ ਲਿਆ ਭਲਵਾਨ, ਤੁਸੀਂ ਲਿਆ ਨਹੀਂ
ਨਿਸ਼ਾਨੀ ਲਾਉਣੀ ਪੈਣੀ ਆ, ਨਿਸ਼ਾਨੀ ਲਾਉਣੀ ਪੈਣੀ ਆ ਵੋਟ ਵਾਲੀ।
ਫੋਟੋ ਹੈਗੀ ਆ। ਮੁੜਿਆ ਫੋਟੋ ਨਿਕਲ ਆਉਣੀ ਆ, ਕੋਈ ਨਹੀਂ ਡਬਲ।
ਕੋਈ ਗੱਲ ਨਹੀਂ, ਚਲੋ ਜੀ।
ਚਲੋ ਵੀ ਚਲੋ।
ਇਹ ਤੇ ਲੈ ਗਏ ਤਰਪਾਲ।
ਆ ਗਿਆ ਸੀ ਫੋਨ ਉਹਦਾ,
ਤੂੰ ਮੇਰਾ ਕਾਹਦੀ ਲੱਗੇ
ਤੇਰਾ WhatsApp ਤੇ ਆਇਆ ਹੋਣਾ, ਪਤਾ ਨਹੀਂ ਲੱਗਿਆ।
ਹਾਂ।
ਮੰਤਰੀ ਸਾਹਿਬ ਤੋਂ ਲਓ ਨਾ ਯਾਰ।
ਤਰਪਾਲ, ਤਰਪਾਲ।
ਸਾਰੀ ਲੋੜ ਆਈ।
ਤੁਸੀਂ ਪਿੱਛੇ ਬਾਈ ਮਾਰ ਕੇ ਆਓ ਨਾ ਅੱਗੇ। ਇੱਧਰ ਆ ਬਾਈ, ਇੱਧਰ ਆ, ਇੱਧਰ ਆ।
ਮੰਤਰੀ ਸਾਹਿਬ, ਮੰਤਰੀ ਸਾਹਿਬ।
ਉਹ ਭੈਣ ਜੀ, ਜਿਹੜੇ ਲੈ ਕੇ ਤੁਸੀਂ ਕਹੋ ਮੈਂ ਚੱਕਰ।
ਕਾਰਨ ਲੋਕਾਂ ਦੇ ਕੰਮਕਾਰ ਠੱਪ ਹੋ ਗਏ, ਛੱਤਾਂ।
ਲੋਕਾਂ ਦੇ ਫੋਨ ਆ ਰਹੇ ਸੀ ਕਿ ਸਾਡੀਆਂ ਛੱਤਾਂ ਕਾਫੀ ਚੋ ਰਹੀਆਂ, ਸੋ ਉਹਨਾਂ ਨੂੰ ਬੇਨਤੀ ਲਾਈ ਸੀ ਤਰਪਾਲ ਉਹਨਾਂ ਨੂੰ ਦਿੱਤੀ ਜਾਏਗੀ ਤੇ ਨਾਲ ਦੀ ਨਾਲ ਰਾਸ਼ਨ ਉਹ ਦੇ ਰਹੇ ਆ ਤੁਹਾਡੇ ਸਾਹਮਣੇ, ਕਿਉਂਕਿ ਬਹੁਤ ਸਾਰੇ ਪਰਿਵਾਰ ਹੈ ਜਿਨ੍ਹਾਂ ਦੀਆਂ ਇਸ ਬਰਸਾਤ ਕਾਰਨ ਛੱਤਾਂ ਚੋ ਰਹੀਆਂ, ਭਾਰੀ ਬਾਰਿਸ਼ ਹੋ ਰਹੀ ਆ, ਤੇ ਨਾਲ ਗਰੀਬ ਪਰਿਵਾਰ ਹੈ, ਦਿਹਾੜੀ ਤੇ ਨਹੀਂ ਜਾ ਸਕੇ ਰਾਸ਼ਨ ਦੀ, ਸੋ ਸਾਰੇ ਹੀ ਪਰਿਵਾਰ ਆ ਕੇ ਉਹਨਾਂ ਨੂੰ ਰਾਸ਼ਨ ਦੇ ਰਹੇ ਆ, ਤਰਪਾਲਾਂ ਦੇ ਰਹੇ ਆ, ਜਿੰਨੀ ਕੁ ਹੋ ਸਕਦੀ ਆਪਾਂ ਮਦਦ ਕਰ ਰਹੇ ਆ। ਤੇ ਬਾਕੀ ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਜਿਹੜਾ ਬਹੁਤ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋ ਗਿਆ, ਸੋ ਬੇਨਤੀ ਹੈ, ਸਤਿਗੁਰੂ ਅੱਗੇ ਅਰਦਾਸ ਹੈ ਕਿ ਹੁਣ ਜਿਹੜਾ ਕਹਿਰ ਹੈ ਖਤਮ ਹੋ ਜਾਵੇ, ਜਿਹੜਾ ਦਰਿਆਵਾਂ ਦਾ ਪਾਣੀ ਉਹ ਥੱਲੇ ਘਟ ਜਾਵੇ ਤੇ ਜਿਹੜਾ ਭਾਰੀ ਬਾਰਿਸ਼ ਹੈ ਹਟ ਜਾਵੇ।
ਸੋ ਮੈਂ
ਇਲਾਕਾ ਕਾਫੀ ਵੱਡਾ ਤੁਹਾਡਾ ਸਾਹਨੇਵਾਲ ਹਲਕਾ, ਭਾਰੀ ਮੀਂਹ ਪੈ ਰਿਹਾ, ਲੋਕ ਇੱਥੇ ਪਹੁੰਚ ਨਹੀਂ ਸਕਦੇ ਤੇ ਉਹਨਾਂ ਤੱਕ ਫਿਰ ਰਾਸ਼ਨ ਕਿਵੇਂ ਪਹੁੰਚਾਇਆ ਜਾਊ?
ਜਿਹੜੇ ਜਿਹੜੇ ਨਹੀਂ ਪਹੁੰਚ ਸਕਦੇ ਉਹਨਾਂ ਤੱਕ ਉੱਥੇ ਪਹੁੰਚਾਉਂਗੇ। ਜਿਹੜੇ ਪਿੰਡ ਹੈ ਸਸਰਾਲੀ ਹੈ ਜਾਂ ਹੋਰ ਪਿੰਡਾਂ ਦੇ ਵਿੱਚ ਉੱਥੇ ਜਾਊਗੇ। ਜਿਹੜਾ ਨੂੰ ਇੱਥੇ ਆ ਰਹੇ, ਦੇਖੋ ਕਾਫੀ ਸਵੇਰ ਦੇ ਲੱਗੇ ਹੋਏ ਆ ਤੇ ਸੰਗਤ ਆ ਰਹੀ ਹੈ ਤੇ ਜਿਹੜਾ ਵੀ ਮੰਗ ਰਿਹਾ ਉਹਨੂੰ ਦੇ ਰਹੇ ਆ।
ਜੀ।
ਧੰਨਵਾਦ।
ਆਓ ਜੀ। ਹਾਂਜੀ, ਦੀ ਸੇਵਾ ਚੱਲ ਰਹੀ ਆ ਮੁੰਡੀਆਂ ਸਾਹਿਬ ਦਫ਼ਤਰ ਤੋਂ।
ਬਸ ਬਸ, ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮਿਨਿਸਟਰ, ਜੋ ਕਿ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ, ਜਿੱਦਾਂ ਸੁਲਤਾਨਪੁਰ ਲੋਧੀ, ਕਪੂਰਥਲਾ ਏਰੀਏ ਦੇ ਵਿੱਚ, ਜਿੱਥੇ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਹਨ, ਉਹਨਾਂ ਦੇ ਵਿੱਚ ਬੜੀ ਸੂਝ-ਬੂਝ ਦੇ ਨਾਲ ਚੱਲ ਰਹੇ ਹਨ ਔਰ ਜਿੱਥੇ ਵੀ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਰਹੀ ਹੈ, ਉੱਥੇ ਹਰ ਟਾਈਮ ਜੋ ਵੀ ਸਮਾਨ ਚੀਜ਼ ਚਾਹੀਦੀ ਉੱਥੇ ਮੁਹੱਈਆ ਕਰਾ ਰਹੇ ਹਨ। ਅੱਜ ਇੱਥੇ ਆਪਣੇ ਦਫ਼ਤਰ ਸਾਹਨੇਵਾਲ ਦੇ ਵਿੱਚ ਤਰਪਾਲ, ਲੰਗਰ, ਜੋ ਵੀ ਸਮਾਨ ਹੈਗਾ ਲੰਗਰ ਦਾ, ਇਹ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਸਾਡੇ ਵੀਰ ਜੋਰਾਵਰ ਜੀ ਅਤੇ ਸਮੂਹ ਟੀਮ ਮੁੰਡੀਆਂ ਜੀ ਰਲ ਕੇ ਸਾਰੇ ਬਹੁਤ ਵਧੀਆ ਢੰਗ ਦੇ ਨਾਲ ਇਹ ਕਰ ਰਹੇ ਨੇ ਕਿ ਜਿੱਥੇ ਜਿੱਥੇ ਜੋ ਵੀ ਲੋੜਵੰਦ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈਗੀ ਹੈ, ਉਹ ਮੁਹੱਈਆ ਕਰਵਾ ਰਹੇ ਨੇ ਜੀ।
ਹਾਂਜੀ ਸਰ, ਇੱਕ ਨੰਬਰ ਵੀ ਜਨਤਕ ਕੀਤਾ ਗਿਆ ਕਿ ਲੋਕਾਂ ਨੂੰ ਲੋੜ ਆ ਤਾਂ ਇਸ ਨੰਬਰ ਤੇ ਫੋਨ ਕਰਨ।
ਉਹ ਮੇਰਾ ਹੀ ਨੰਬਰ ਸੀਗਾ ਜੀ, ਮੰਤਰੀ ਸਾਹਿਬ ਨੇ, ਮੈਂ ਬ੍ਰਦਰ ਆ ਛੋਟਾ ਜੋਰਾਵਰ ਸਿੰਘ। ਤੇ ਜਿਵੇਂ ਕਿ ਜਿਹਨਾਂ ਨੂੰ ਲੋੜ ਆ, ਕਿਸੇ ਦਾ ਕੋਈ ਛੱਤ ਚੋਰੀ ਹੈ ਜਾਂ ਬਾਲੇ ਡਿੱਗ ਗਏ, ਉਹਨਾਂ ਲਈ ਤਰਪਾਲਾਂ ਨਾਲ ਉਹਨਾਂ ਨੂੰ ਰਾਸ਼ਨ ਦੇ ਰਹੇ ਆ, ਨਾਲ ਦਾਲ, ਖੰਡ, ਚੌਲ, ਉਹ ਵੀ ਚੀਜ਼ਾਂ ਨਾਲ ਦੇ ਰਹੇ ਆ ਜੀ।
ਜਿਹਦੇ ਕਿਤੇ ਐਮਰਜੈਂਸੀ ਹੁੰਦੀ ਆ ਤਾਂ ਲੋਕਾਂ ਤੱਕ ਆਪ ਵੀ ਪਹੁੰਚਿਆ ਜਾਊਗਾ।
ਸ਼ੁਰੂ ਤੋਂ ਮੰਤਰੀ ਸਾਹਿਬ ਦੀ ਸੋਚ ਹੈ, ਸ਼ੁਰੂ ਤੋਂ ਮੰਤਰੀ ਸਾਹਿਬ ਦੀ ਸੋਚ ਹੈ ਵੀ ਆਪਾਂ ਸੇਵਾ ਕਰਨੀ ਹੈ, ਉਹ ਸੇਵਾ 'ਚ ਲੱਗੇ ਹੋਏ ਆ। ਅੱਜ ਵੀ ਬਾਰਿਸ਼ ਵਿੱਚ ਖੜ੍ਹੇ ਆ ਜੀ, ਲੋਕਾਂ ਦੀ ਸੇਵਾ 'ਚ ਲੱਗੇ।
ਜਿਵੇਂ ਕਈ ਪਿੰਡਾਂ ਦੇ ਲੋਕ ਇੱਥੇ ਪਹੁੰਚ ਨਹੀਂ ਸਕਦੇ ਜਾਂ ਜਿੱਧਰ ਬਰਸਾਤ ਹੋ ਰਹੀ ਆ ਉੱਧਰ ਆਪ ਪਹੁੰਚੋਗੇ ਤੁਸੀਂ?
ਉਹ ਬਾਅਦ 'ਚ ਜਾਵਾਂਗੇ ਜੀ, ਪਹਿਲਾਂ ਤਾਂ ਜਿਹੜੇ ਇੱਥੇ ਪਹੁੰਚ ਗਏ ਉਹਨਾਂ ਨੂੰ ਦੇ ਰਹੇ ਆ। ਉਹਦੇ ਬਾਅਦ ਵਿੱਚ ਜਿੱਦਾਂ ਜਿੱਦਾਂ ਪਤਾ ਲੱਗੀ ਜਾਊਗਾ ਕੋਈ ਨਹੀਂ ਆ ਸਕਦਾ, ਉਹਦੇ ਘਰੇ ਵੀ ਪੂਰੀ ਟੀਮ ਲੱਗੀ ਹੋਈ ਜੀ, ਬੰਨਾਂ ਤੇ ਵੀ ਖੜ੍ਹੇ ਆ, ਉੱਥੇ ਵੀ ਰਾਸ਼ਨ ਪਹੁੰਚ ਰਿਹਾ, ਜਿਹੜੇ ਬੰਨ੍ਹ ਤੇ ਸੇਵਾ ਕਰ ਰਹੇ ਉਹਨਾਂ ਲਈ ਵੀ ਰਾਸ਼ਨ ਜਾ ਰਿਹਾ ਤੇ ਇੱਥੋਂ ਵੀ ਅਸੀਂ ਸੇਵਾ ਕਰ
ਟੀਮ ਵੀ ਤੁਹਾਡੀ ਕੰਮ ਕਰ ਰਹੀ ਆ। ਸਸਰਾਲੀ ਬੰਨ੍ਹ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਸਮੇਂ ਜੀ? ਕਹਿੰਦੇ ਪਾਣੀ ਰਾਤ ਉੱਚਾ ਹੋਊਗਾ।
ਜਿਹੜੇ ਅੰਦਰ ਝੋਨੇ ਲੱਗੇ ਸੀ ਜਾਂ ਮੋਟਰਾਂ, ਉਹਨਾਂ ਦਾ ਨੁਕਸਾਨ ਹੋਇਆ, ਪਰ ਬੰਨ੍ਹ ਤੋਂ ਹਜੇ 100 ਫੁੱਟ ਦੂਰ ਹੈ ਪਾਣੀ। ਕਈ ਸਾਡੇ ਹਲਕੇ ਤੋਂ ਫੋਨ ਆ ਰਹੇ ਜੀ ਬੰਨ੍ਹ ਨਹੀਂ ਟੁੱਟ ਗਿਆ, ਇਹੋ ਜੀ ਕੋਈ ਨਹੀਂ ਹੈਗੀ ਖਬਰ। ਬੰਨ੍ਹ ਤੋਂ 100 ਫੁੱਟ ਦੂਰ ਪਾਣੀ ਹੈ। ਆਪਣੇ ਹਲਕਾ ਸਾਹਨੇਵਾਲ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਡਰਨ ਦੀ ਲੋੜ ਨਹੀਂ, ਤੁਸੀਂ ਬਹੁਤ ਦੂਰ ਹੈ ਪਾਣੀ।
ਜੀ ਠੀਕ।
ਰਾਸ਼ਨ ਹੈ ਜੀ, ਰਾਸ਼ਨ।